ਰੋਸ਼ਨ ਪ੍ਰਿੰਸ ਤੇ ਮਾਸਟਰ ਨਛੱਤਰ ਗਿੱਲ ਵੱਲੋਂ ਇੱਕ ਪੋਸਟ ਜਿਹੜੀ ਕਿ Facebook ਤੇ ਪਾਈ ਗਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਵਾਦ ਚੱਲ ਰਿਹਾ ਸੀਗਾ, ਪਰ ਇਸੇ ਵਿਵਾਦ ਦੇ ਮਗਰੋਂ ਜਦੋਂ ਸਾਹਮਣੇ ਵਾਲੇ ਤੋਂ ਮਾਫੀ ਮੰਗੀ ਗਈ ਤਾਂ ਨਛੱਤਰ ਗਿੱਲ ਵੱਲੋਂ ਪੋਸਟ ਪਾ ਕੇ ਕਿਹਾ ਕਿ ਹੁਣ ਵੱਡਾ ਦਿਲ ਕਰਕੇ ਸਾਰਿਆਂ ਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਦੋਸਤੋ, ਮੈਂ ਤੁਹਾਨੂੰ ਸਾਰੇ ਵਿਸ਼ੇ ਦੇ ਬਾਰੇ ਦੱਸਦਾ ਹਾਂ, ਜਿਸ ਦੇ ਵਿੱਚ ਕੀ ਹੋਇਆ ਸੀਗਾ ਕਿ ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ, ਜਿਨ੍ਹਾਂ ਵੱਲੋਂ ਇੱਕ ਗਾਣੇ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਰਿਐਕਟ ਕੀਤਾ ਗਿਆ ਸੀਗਾ, ਪਰ ਪਿੱਛੇ ਜੇਕਰ ਗੱਲ ਕੀਤੀ ਜਾਵੇ ਤਾਂ ਨਛੱਤਰ ਗਿੱਲ ਦਾ ਗਾਣਾ ਚੱਲਦਾ ਹੁੰਦਾ ਆ, ਜਿਸ ਤੇ ਉਹ ਰਿਐਕਟ ਕਰਦੇ ਨੇ। ਉਹਨਾਂ ਵੱਲੋਂ ਜੇਕਰ ਦੱਸ ਦੱਸ ਦਈਏ ਕਿ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਯੁਵਰਾਜ ਹੰਸ ਵੱਲੋਂ ਰੀਲ ਪਾਈ ਜਾਂਦੀ ਹੈ। ਜਦੋਂ ਇਹ ਰੀਲ ਨਛੱਤਰ ਗਿੱਲ ਕੋਲ ਪਹੁੰਚਦੀ ਹੈ ਤਾਂ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਕਿ ਇਹ ਮੇਰੇ ਗਾਣੇ ਦਾ ਮਜ਼ਾਕ ਬਣਾ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਨਾਲੋਂ ਵੱਧ ਸੁਰੀਲੇ ਹੋ, ਤੁਸੀਂ ਮੇਰੇ ਨਾਲੋਂ ਵੱਧ ਚੰਗੇ ਕਲਾਕਾਰ ਹੋ, ਪਰ ਤੁਸੀਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ। ਪਰ ਇਸੇ ਦਰਮਿਆਨ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਤੇ ਪਰ ਇਸੇ ਦਰਮਿਆਨ ਹੀ ਤੁਹਾਨੂੰ ਦੱਸ ਦਈਏ ਕਿ ਨਛੱਤਰ ਗਿੱਲ ਜਿਨ੍ਹਾਂ ਵੱਲੋਂ ਹੁਣ ਇੱਕ ਹੋਰ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੈ ਦੋਸਤੋ, ਉਹ ਤੁਹਾਨੂੰ ਪੋਸਟ ਅਸੀਂ ਜ਼ਰੂਰ ਪੜ੍ਹ ਕੇ ਸੁਣਾਉਂਦੇ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੀ ਉਮਰ ਆਪ ਸਭ ਦੇ ਪਿਆਰ ਦਾ ਤੇ ਸਾਥ ਦਾ ਕਰਜ਼ਦਾਰ ਰਹਾਂਗਾ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਆ ਕੀ ਕੁਝ ਹੋਇਆ। ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ ਵੱਲੋਂ ਜੋ ਗਲਤੀ ਕੀਤੀ ਗਈ, ਉਸ ਨਾਲ ਮੇਰਾ ਬਹੁਤ ਜ਼ਿਆਦਾ ਦਿਲ ਦੁਖਿਆ ਸੀਗਾ, ਪਰ ਇਹ ਸਾਰੇ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ ਹਾਂ। ਹੰਸਰਾਜ ਹੰਸ ਭਾਜੀ, ਮੈਂ ਕਦੇ ਵੀ ਉਹਨਾਂ ਦਾ ਦਿਲ ਨਹੀਂ ਦੁਖਾ ਸਕਦਾ। ਮੇਰੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਅਹਿਸਾਨ ਹਾਂ, ਉਹਨਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਆ। ਮੈਂ ਯੂਵੀ ਤੇ ਰੋਸ਼ਨ ਪ੍ਰਿੰਸ ਤੇ ਮਾਸਟਰ ਸਲੀਮ, ਇਹ ਜਿਹੜੇ ਨੇ ਕਲਾਕਾਰ, ਕਦੀ ਵੀ ਮੇਰੇ ਬਾਰੇ ਮਾੜਾ ਨਹੀਂ ਸੋਚ ਸਕਦੇ ਅਤੇ ਇਹ ਮੇਰੇ ਭਰਾ ਨੇ, ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦਾ ਆ। ਤੇ ਹੁਣ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਵੱਡਾ ਦਿਲ ਕਰਕੇ ਮੁਆਫ ਕਰ ਦੇਣਾ ਚਾਹੀਦਾ ਆ। ਮੈਨੂੰ ਆਪ ਬਹੁਤ ਆਸ ਹੈ ਕਿ ਤੁਸੀਂ ਮੇਰੀ ਗਲਤੀ ਕਬੂਲ ਕਰੋਗੇ। ਇਹ ਜਿਹੜੀ ਪੋਸਟ ਆ ਨਛੱਤਰ ਗਿੱਲ ਵੱਲੋਂ ਪਾਈ ਗਈ ਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਆ ਆਖਰ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਕਿਸ ਤਰ੍ਹਾਂ ਵਿਵਾਦ ਚੱਲ ਰਿਹਾ ਸੀਗਾ। ਪਰ ਮਾਸਟਰ ਸਲੀਮ ਦੀ ਗੱਲ ਕੀਤੀ ਜਾਵੇ ਤੇ ਅਤੇ ਉਹਨਾਂ ਦੇ ਪ੍ਰਿੰਸ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਮਾਫੀ ਮੰਗ ਲਈ ਗਈ ਸੀਗੀ, ਪਰ ਫਿਰ ਵੀ ਸੋਸ਼ਲ ਮੀਡੀਆ ਤੇ ਵਿਵਾਦ ਕਾਫੀ ਗਰਮਾਇਆ ਹੋਇਆ ਸੀਗਾ। ਗਲਤ ਫਹਿਮੀ ਜਿਹੜੀ ਕਿ ਬਹੁਤ ਜ਼ਿਆਦਾ ਵੱਧ ਗਈ ਸੀਗੀ, ਜਿਸ ਤੋਂ ਬਾਅਦ ਮਾਸਟਰ ਸਲੀਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਫਾਦਰ ਫਿਗਰ ਹੋ, ਅਸੀਂ ਤੁਹਾਡਾ ਕਦੇ ਵੀ ਮਜ਼ਾਕ ਨਹੀਂ ਬਣਾ ਸਕਦੇ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਕਈ ਬਹੁਤ ਵੱਡਾ ਵਿਵਾਦ ਇਹਨਾਂ ਦਾ ਆਪਸ ਦੇ ਵਿੱਚ ਛਿੜ ਗਿਆ ਸੀਗਾ। ਪਰ ਨਛੱਤਰ ਗਿੱਲ ਵੱਲੋਂ ਹੁਣ ਇੱਕ ਹੋਰ ਪੋਸਟ ਪਾਈ ਗਈ ਆ, ਜਿੱਥੇ ਉਹਨਾਂ ਨੇ ਕਿਹਾ ਕਿ ਇਹ ਤਿੰਨੋਂ ਮੇਰੇ ਵੱਡੇ ਭਰਾਵਾਂ ਵਰਗੇ ਨੇ, ਭਰਾ ਨੇ ਮੇਰੇ, ਇਹ ਇਹ ਮੇਰੇ ਨਾਲੋਂ ਵਧੀਆ ਗਾਉਂਦੇ ਨੇ, ਸਭ ਕੁਝ ਸਭ ਕੁਝ ਵਧੀਆ ਆ। ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਅਸੀਂ ਇਹਨਾਂ ਨੂੰ ਵੱਡਾ ਦਿਲ ਕਰਕੇ ਮਾਫ ਵੀ ਕਰ ਰਹੇ ਹਾਂ, ਪਰ ਗਲਤਫਹਿਮੀ ਵੀ ਕਿਤੇ ਨਾ ਕਿਤੇ ਹੋਈ ਆ ਦੋਸਤੋ, ਕਿਉਂਕਿ ਉਹ ਰਿਐਕਟ ਕਰਨ ਦਾ ਸੁਭਾਅ ਉਹਨਾਂ ਦਾ ਉਹ ਨਹੀਂ ਸੀਗਾ। ਜੋ ਪੇਸ਼ ਆਇਆ ਤੁਹਾਡੇ ਅੱਗੇ ਉਹ ਬਿਲਕੁਲ ਸਰਾਸਰ ਗਲਤ ਸੀਗਾ। ਪਰ ਹੁਣ ਸਾਰਾ ਮਾਮਲਾ ਸੁਲਝ ਚੁੱਕਿਆ ਆ, ਆਪਸ ਦੇ ਵਿੱਚ ਇਹਨਾਂ ਦੀ ਰਜ਼ਾਮੰਦੀ, ਕਹਿਣ ਦਾ ਭਾਵ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਫਿਰ ਤੋਂ ਦੁਬਾਰਾ ਇੱਕ ਕਿਸਮ ਦਾ ਕਹਿ ਲਵੋ ਕਿ ਪਿਆਰ ਪੈ ਚੁੱਕਾ ਹੈ। ਕਿਉਂਕਿ ਜੇਕਰ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਤੇ ਮੁੱਦਾ ਕਾਫੀ ਗਰਮਾਇਆ ਹੋਇਆ ਸੀਗਾ, ਜਿਸ ਤੋਂ ਬਾਅਦ ਕਈ ਲੋਕ ਕਹਿ ਰਹੇ ਨੇ ਕਿ ਆਪਸ ਦੇ ਵਿੱਚ ਹੁਣ ਕਲਾਕਾਰ ਲੜ ਚੁੱਕੇ ਨੇ। ਪਰ ਦੋਸਤੋ, ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਹੁਣ ਸਾਰਾ ਜਿਹੜੀ ਗੁੱਥੀ ਹੈ ਉਹ ਸੁਲਝ ਚੁੱਕੀ ਆ ਅਤੇ ਕਿਸੇ ਵੀ ਤਰ੍ਹਾਂ ਦਾ ਹੁਣ ਕੋਈ ਵੀ ਬਿਆਦ ਨਹੀਂ, ਸੌਰੀ ਮਾਫ ਕਰਨਾ, ਜੇਕਰ ਹੋਰ ਇਸ ਵਿਸ਼ੇ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਹੈ ਜਿਹੜਾ ਕਿ ਜਾਂ ਫਿਰ ਕੋਈ ਆਪਸ ਦੇ ਵਿੱਚ ਇਹਨਾਂ ਦੀ ਲੜਾਈ ਹੈ ਉਹ ਅੱਜ ਤੋਂ ਬਾਅਦ ਖਤਮ ਹੋ ਚੁੱਕੀ ਹੈ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਨਛੱਤਰ ਗਿੱਲ ਵੱਲੋਂ ਇੱਕ ਪੋਸਟ ਜਿਹੜੀ ਕਿ Facebook ਤੇ ਪਾਈ ਗਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਵਾਦ ਚੱਲ ਰਿਹਾ ਸੀਗਾ, ਪਰ ਇਸੇ ਵਿਵਾਦ ਦੇ ਮਗਰੋਂ ਜਦੋਂ ਸਾਹਮਣੇ ਵਾਲੇ ਤੋਂ ਮਾਫੀ ਮੰਗੀ ਗਈ ਤਾਂ ਨਛੱਤਰ ਗਿੱਲ ਵੱਲੋਂ ਪੋਸਟ ਪਾ ਕੇ ਕਿਹਾ ਕਿ ਹੁਣ ਵੱਡਾ ਦਿਲ ਕਰਕੇ ਸਾਰਿਆਂ ਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਦੋਸਤੋ, ਮੈਂ ਤੁਹਾਨੂੰ ਸਾਰੇ ਵਿਸ਼ੇ ਦੇ ਬਾਰੇ ਦੱਸਦਾ ਹਾਂ, ਜਿਸ ਦੇ ਵਿੱਚ ਕੀ ਹੋਇਆ ਸੀਗਾ ਕਿ ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ, ਜਿਨ੍ਹਾਂ ਵੱਲੋਂ ਇੱਕ ਗਾਣੇ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਰਿਐਕਟ ਕੀਤਾ ਗਿਆ ਸੀਗਾ। ਪਰ ਪਿੱਛੇ ਜੇਕਰ ਗੱਲ ਕੀਤੀ ਜਾਵੇ ਤਾਂ ਨਛੱਤਰ ਗਿੱਲ ਦਾ ਗਾਣਾ ਚੱਲਦਾ ਹੁੰਦਾ ਆ, ਜਿਸ ਤੇ ਉਹ ਰਿਐਕਟ ਕਰਦੇ ਨੇ। ਉਹਨਾਂ ਵੱਲੋਂ ਜੇਕਰ ਦੱਸ ਦੱਸ ਦਈਏ ਕਿ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਯੁਵਰਾਜ ਹੰਸ ਵੱਲੋਂ ਰੀਲ ਪਾਈ ਜਾਂਦੀ ਹੈ। ਜਦੋਂ ਇਹ ਰੀਲ ਨਛੱਤਰ ਗਿੱਲ ਕੋਲ ਪਹੁੰਚਦੀ ਹੈ ਤਾਂ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਕਿ ਇਹ ਮੇਰੇ ਗਾਣੇ ਦਾ ਮਜ਼ਾਕ ਬਣਾ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਨਾਲੋਂ ਵੱਧ ਸੁਰੀਲੇ ਹੋ, ਤੁਸੀਂ ਮੇਰੇ ਨਾਲੋਂ ਵੱਧ ਚੰਗੇ ਕਲਾਕਾਰ ਹੋ, ਪਰ ਤੁਸੀਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ। ਪਰ ਇਸੇ ਦਰਮਿਆਨ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਤੇ ਪਰ ਇਸੇ ਦਰਮਿਆਨ ਹੀ ਤੁਹਾਨੂੰ ਦੱਸ ਦਈਏ ਕਿ ਨਛੱਤਰ ਗਿੱਲ ਜਿਨ੍ਹਾਂ ਵੱਲੋਂ ਹੁਣ ਇੱਕ ਹੋਰ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਆ ਦੋਸਤੋ, ਉਹ ਤੁਹਾਨੂੰ ਪੋਸਟ ਅਸੀਂ ਜ਼ਰੂਰ ਪੜ੍ਹ ਕੇ ਸੁਣਾਉਂਦੇ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੀ ਉਮਰ ਆਪ ਸਭ ਦੇ ਪਿਆਰ ਦਾ ਤੇ ਸਾਥ ਦਾ ਕਰਜ਼ਦਾਰ ਰਹਾਂਗਾ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਆ ਕੀ ਕੁਝ ਹੋਇਆ, ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ ਵੱਲੋਂ ਜੋ ਗਲਤੀ ਕੀਤੀ ਗਈ ਉਸ ਨਾਲ ਮੇਰਾ ਬਹੁਤ ਜ਼ਿਆਦਾ ਦਿਲ ਦੁਖਿਆ ਸੀਗਾ, ਪਰ ਇਹ ਸਾਰੇ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ ਹਾਂ। ਹੰਸਰਾਜ ਹੰਸ ਭਾਜੀ, ਮੈਂ ਕਦੇ ਵੀ ਉਹਨਾਂ ਦਾ ਦਿਲ ਨਹੀਂ ਦੁਖਾ ਸਕਦਾ। ਮੇਰੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਅਹਿਸਾਨ ਹਾਂ, ਉਹਨਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਆ। ਮੈਂ ਯੂਵੀ ਤੇ ਰੋਸ਼ਨ ਪ੍ਰਿੰਸ ਤੇ ਮਾਸਟਰ ਸਲੀਮ ਇਹ ਜਿਹੜੇ ਨੇ ਕਲਾਕਾਰ ਕਦੀ ਵੀ ਮੇਰੇ ਬਾਰੇ ਮਾੜਾ ਨਹੀਂ ਸੋਚ ਸਕਦੇ ਅਤੇ ਇਹ ਮੇਰੇ ਭਰਾ ਨੇ, ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦਾ ਹਾਂ। ਤੇ ਹੁਣ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਵੱਡਾ ਦਿਲ ਕਰਕੇ ਮੁਆਫ ਕਰ ਦੇਣਾ ਚਾਹੀਦਾ ਆ। ਮੈਨੂੰ ਆਪ ਬਹੁਤ ਆਸ ਹੈ ਕਿ ਤੁਸੀਂ ਮੇਰੀ ਗਲਤੀ ਕਬੂਲ ਕਰੋਗੇ। ਇਹ ਜਿਹੜੀ ਪੋਸਟ ਆ ਨਛੱਤਰ ਗਿੱਲ ਵੱਲੋਂ ਪਾਈ ਗਈ ਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਆ ਆਖਰ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਕਿਸ ਤਰ੍ਹਾਂ ਵਿਵਾਦ ਚੱਲ ਰਿਹਾ ਸੀਗਾ। ਪਰ ਮਾਸਟਰ ਸਲੀਮ ਦੀ ਗੱਲ ਕੀਤੀ ਜਾਵੇ ਤੇ ਅਤੇ ਉਹਨਾਂ ਦੇ ਪ੍ਰਿੰਸ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਮਾਫੀ ਮੰਗ ਲਈ ਗਈ ਸੀਗੀ, ਪਰ ਫਿਰ ਵੀ ਸੋਸ਼ਲ ਮੀਡੀਆ ਤੇ ਵਿਵਾਦ ਕਾਫੀ ਗਰਮਾਇਆ ਹੋਇਆ ਸੀਗਾ। ਗਲਤ ਫਹਿਮੀ ਜਿਹੜੀ ਕਿ ਬਹੁਤ ਜ਼ਿਆਦਾ ਵੱਧ ਗਈ ਸੀਗੀ, ਜਿਸ ਤੋਂ ਬਾਅਦ ਮਾਸਟਰ ਸਲੀਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਫਾਦਰ ਫਿਗਰ ਹੋ, ਅਸੀਂ ਤੁਹਾਡਾ ਕਦੇ ਵੀ ਮਜ਼ਾਕ ਨਹੀਂ ਬਣਾ ਸਕਦੇ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਕਈ ਬਹੁਤ ਵੱਡਾ ਵਿਵਾਦ ਇਹਨਾਂ ਦਾ ਆਪਸ ਦੇ ਵਿੱਚ ਛਿੜ ਗਿਆ ਸੀਗਾ, ਪਰ ਨਛੱਤਰ ਗਿੱਲ ਵੱਲੋਂ ਹੁਣ ਇੱਕ ਹੋਰ ਪੋਸਟ ਪਾਈ ਗਈ ਆ ਜਿੱਥੇ ਉਹਨਾਂ ਨੇ ਕਿਹਾ ਕਿ ਇਹ ਤਿੰਨੋਂ ਮੇਰੇ ਵੱਡੇ ਭਰਾਵਾਂ ਵਰਗੇ ਨੇ, ਭਰਾ ਨੇ ਮੇਰੇ, ਇਹ ਇਹ ਮੇਰੇ ਨਾਲੋਂ ਵਧੀਆ ਗਾਉਂਦੇ ਨੇ, ਸਭ ਕੁਝ ਸਭ ਕੁਝ ਵਧੀਆ ਆ। ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਅਸੀਂ ਇਹਨਾਂ ਨੂੰ ਵੱਡਾ ਦਿਲ ਕਰਕੇ ਮਾਫ ਵੀ ਕਰ ਰਹੇ ਹਾਂ, ਪਰ ਗਲਤਫਹਿਮੀ ਵੀ ਕਿਤੇ ਨਾ ਕਿਤੇ ਹੋਈ ਆ ਦੋਸਤੋ, ਕਿਉਂਕਿ ਉਹ ਰਿਐਕਟ ਕਰਨ ਦਾ ਸੁਭਾਅ ਉਹਨਾਂ ਦਾ ਉਹ ਨਹੀਂ ਸੀਗਾ। ਜੋ ਪੇਸ਼ ਆਇਆ ਤੁਹਾਡੇ ਅੱਗੇ ਉਹ ਬਿਲਕੁਲ ਸਰਾਸਰ ਗਲਤ ਸੀਗਾ, ਪਰ ਹੁਣ ਸਾਰਾ ਮਾਮਲਾ ਸੁਲਝ ਚੁੱਕਿਆ ਆ। ਆਪਸ ਦੇ ਵਿੱਚ ਇਹਨਾਂ ਦੀ ਰਜ਼ਾਮੰਦੀ, ਕਹਿਣ ਦਾ ਭਾਵ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਫਿਰ ਤੋਂ ਦੁਬਾਰਾ ਇੱਕ ਕਿਸਮ ਦਾ ਕਹਿ ਲਵੋ ਕਿ ਪਿਆਰ ਪੈ ਚੁੱਕਾ ਹੈ, ਕਿਉਂਕਿ ਜੇਕਰ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਤੇ ਮੁੱਦਾ ਕਾਫੀ ਗਰਮਾਇਆ ਹੋਇਆ ਸੀਗਾ, ਜਿਸ ਤੋਂ ਬਾਅਦ ਕਈ ਲੋਕ ਕਹਿ ਰਹੇ ਨੇ ਕਿ ਆਪਸ ਦੇ ਵਿੱਚ ਹੁਣ ਕਲਾਕਾਰ ਲੜ ਚੁੱਕੇ ਨੇ, ਪਰ ਦੋਸਤੋ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਹੁਣ ਸਾਰਾ ਜਿਹੜੀ ਗੁੱਥੀ ਹੈ ਉਹ ਸੁਲਝ ਚੁੱਕੀ ਆ ਅਤੇ ਕਿਸੇ ਵੀ ਤਰ੍ਹਾਂ ਦਾ ਹੁਣ ਕੋਈ ਵੀ ਬਿਆਦ ਨਹੀਂ, ਸੋਰੀ ਮਾਫ ਕਰਨਾ, ਜੇਕਰ ਹੋਰ ਇਸ ਵਿਸ਼ੇ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਹੈ ਜਿਹੜਾ ਕਿ ਜਾਂ ਫਿਰ ਕੋਈ ਆਪਸ ਦੇ ਵਿੱਚ ਇਹਨਾਂ ਦੀ ਲੜਾਈ ਹੈ ਉਹ ਅੱਜ ਤੋਂ ਬਾਅਦ ਖਤਮ ਹੋ ਚੁੱਕੀ ਹੈ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਨਛੱਤਰ ਗਿੱਲ ਵੱਲੋਂ ਇੱਕ ਪੋਸਟ ਜਿਹੜੀ ਕਿ Facebook ਤੇ ਪਾਈ ਗਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਵਾਦ ਚੱਲ ਰਿਹਾ ਸੀਗਾ, ਪਰ ਇਸੇ ਵਿਵਾਦ ਦੇ ਮਗਰੋਂ ਜਦੋਂ ਸਾਹਮਣੇ ਵਾਲੇ ਤੋਂ ਮਾਫੀ ਮੰਗੀ ਗਈ ਤਾਂ ਨਛੱਤਰ ਗਿੱਲ ਵੱਲੋਂ ਪੋਸਟ ਪਾ ਕੇ ਕਿਹਾ ਕਿ ਹੁਣ ਵੱਡਾ ਦਿਲ ਕਰਕੇ ਸਾਰਿਆਂ ਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਦੋਸਤੋ, ਮੈਂ ਤੁਹਾਨੂੰ ਸਾਰੇ ਵਿਸ਼ੇ ਦੇ ਬਾਰੇ ਦੱਸਦਾ ਹਾਂ ਜਿਸ ਦੇ ਵਿੱਚ ਕੀ ਹੋਇਆ ਸੀਗਾ ਕਿ ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ ਜਿਨ੍ਹਾਂ ਵੱਲੋਂ ਇੱਕ ਗਾਣੇ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਰਿਐਕਟ ਕੀਤਾ ਗਿਆ ਸੀਗਾ, ਪਰ ਪਿੱਛੇ ਜੇਕਰ ਗੱਲ ਕੀਤੀ ਜਾਵੇ ਤਾਂ ਨਛੱਤਰ ਗਿੱਲ ਦਾ ਗਾਣਾ ਚੱਲਦਾ ਹੁੰਦਾ ਆ ਜਿਸ ਤੇ ਉਹ ਰਿਐਕਟ ਕਰਦੇ ਨੇ। ਉਹਨਾਂ ਵੱਲੋਂ ਜੇਕਰ ਦੱਸ ਦੱਸ ਦਈਏ ਕਿ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਯੁਵਰਾਜ ਹੰਸ ਵੱਲੋਂ ਰੀਲ ਪਾਈ ਜਾਂਦੀ ਹੈ। ਜਦੋਂ ਇਹ ਰੀਲ ਨਛੱਤਰ ਗਿੱਲ ਕੋਲ ਪਹੁੰਚਦੀ ਹੈ ਤਾਂ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਕਿ ਇਹ ਮੇਰੇ ਗਾਣੇ ਦਾ ਮਜ਼ਾਕ ਬਣਾ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਜਿੱਥੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਨਾਲੋਂ ਵੱਧ ਸੁਰੀਲੇ ਹੋ, ਤੁਸੀਂ ਮੇਰੇ ਨਾਲੋਂ ਵੱਧ ਚੰਗੇ ਕਲਾਕਾਰ ਹੋ, ਪਰ ਤੁਸੀਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ। ਪਰ ਇਸੇ ਦਰਮਿਆਨ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਤੇ ਪਰ ਇਸੇ ਦਰਮਿਆਨ ਹੀ ਤੁਹਾਨੂੰ ਦੱਸ ਦਈਏ ਕਿ ਨਛੱਤਰ ਗਿੱਲ ਜਿਨ੍ਹਾਂ ਵੱਲੋਂ ਹੁਣ ਇੱਕ ਹੋਰ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਆ ਦੋਸਤੋ, ਉਹ ਤੁਹਾਨੂੰ ਪੋਸਟ ਅਸੀਂ ਜ਼ਰੂਰ ਪੜ੍ਹ ਕੇ ਸੁਣਾਉਂਦੇ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੀ ਉਮਰ ਆਪ ਸਭ ਦੇ ਪਿਆਰ ਦਾ ਤੇ ਸਾਥ ਦਾ ਕਰਜ਼ਦਾਰ ਰਹਾਂਗਾ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਆ ਕੀ ਕੁਝ ਹੋਇਆ, ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ ਵੱਲੋਂ ਜੋ ਗਲਤੀ ਕੀਤੀ ਗਈ ਉਸ ਨਾਲ ਮੇਰਾ ਬਹੁਤ ਜ਼ਿਆਦਾ ਦਿਲ ਦੁਖਿਆ ਸੀਗਾ, ਪਰ ਇਹ ਸਾਰੇ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ ਹਾਂ। ਹੰਸਰਾਜ ਹੰਸ ਭਾਜੀ, ਮੈਂ ਕਦੇ ਵੀ ਉਹਨਾਂ ਦਾ ਦਿਲ ਨਹੀਂ ਦੁਖਾ ਸਕਦਾ। ਮੇਰੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਅਹਿਸਾਨ ਹਾਂ, ਉਹਨਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ ਆ। ਮੈਂ ਯੂਵੀ ਤੇ ਰੋਸ਼ਨ ਪ੍ਰਿੰਸ ਤੇ ਮਾਸਟਰ ਸਲੀਮ, ਇਹ ਜਿਹੜੇ ਨੇ ਕਲਾਕਾਰ, ਕਦੀ ਵੀ ਮੇਰੇ ਬਾਰੇ ਮਾੜਾ ਨਹੀਂ ਸੋਚ ਸਕਦੇ ਅਤੇ ਇਹ ਮੇਰੇ ਭਰਾ ਨੇ, ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦਾ ਆ। ਤੇ ਹੁਣ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਵੱਡਾ ਦਿਲ ਕਰਕੇ ਮੁਆਫ ਕਰ ਦੇਣਾ ਚਾਹੀਦਾ ਆ। ਮੈਨੂੰ ਆਪ ਬਹੁਤ ਆਸ ਹੈ ਕਿ ਤੁਸੀਂ ਮੇਰੀ ਗਲਤੀ ਕਬੂਲ ਕਰੋਗੇ। ਇਹ ਜਿਹੜੀ ਪੋਸਟ ਆ ਨਛੱਤਰ ਗਿੱਲ ਵੱਲੋਂ ਪਾਈ ਗਈ ਆ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਆ ਆਖਰ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਕਿਸ ਤਰ੍ਹਾਂ ਵਿਵਾਦ ਚੱਲ ਰਿਹਾ ਸੀਗਾ। ਪਰ ਮਾਸਟਰ ਸਲੀਮ ਦੀ ਗੱਲ ਕੀਤੀ ਜਾਵੇ ਤੇ ਅਤੇ ਉਹਨਾਂ ਦੇ ਪ੍ਰਿੰਸ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਮਾਫੀ ਮੰਗ ਲਈ ਗਈ ਸੀਗੀ, ਪਰ ਫਿਰ ਵੀ ਸੋਸ਼ਲ ਮੀਡੀਆ ਤੇ ਵਿਵਾਦ ਕਾਫੀ ਗਰਮਾਇਆ ਹੋਇਆ ਸੀਗਾ। ਗਲਤ ਫਹਿਮੀ ਜਿਹੜੀ ਕਿ ਬਹੁਤ ਜ਼ਿਆਦਾ ਵੱਧ ਗਈ ਸੀਗੀ, ਜਿਸ ਤੋਂ ਬਾਅਦ ਮਾਸਟਰ ਸਲੀਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਫਾਦਰ ਫਿਗਰ ਹੋ, ਅਸੀਂ ਤੁਹਾਡਾ ਕਦੇ ਵੀ ਮਜ਼ਾਕ ਨਹੀਂ ਬਣਾ ਸਕਦੇ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਕਈ ਬਹੁਤ ਵੱਡਾ ਵਿਵਾਦ ਇਹਨਾਂ ਦਾ ਆਪਸ ਦੇ ਵਿੱਚ ਛਿੜ ਗਿਆ ਸੀਗਾ, ਪਰ ਨਛੱਤਰ ਗਿੱਲ ਵੱਲੋਂ ਹੁਣ ਇੱਕ ਹੋਰ ਪੋਸਟ ਪਾਈ ਗਈ ਆ, ਜਿੱਥੇ ਉਹਨਾਂ ਨੇ ਕਿਹਾ ਕਿ ਇਹ ਤਿੰਨੋਂ ਮੇਰੇ ਵੱਡੇ ਭਰਾਵਾਂ ਵਰਗੇ ਨੇ, ਭਰਾ ਨੇ ਮੇਰੇ, ਇਹ ਇਹ ਮੇਰੇ ਨਾਲੋਂ ਵਧੀਆ ਗਾਉਂਦੇ ਨੇ, ਸਭ ਕੁਝ ਸਭ ਕੁਝ ਵਧੀਆ ਆ। ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਅਸੀਂ ਇਹਨਾਂ ਨੂੰ ਵੱਡਾ ਦਿਲ ਕਰਕੇ ਮਾਫ ਵੀ ਕਰ ਰਹੇ ਆ, ਪਰ ਗਲਤਫਹਿਮੀ ਵੀ ਕਿਤੇ ਨਾ ਕਿਤੇ ਹੋਈ ਆ ਦੋਸਤੋ, ਕਿਉਂਕਿ ਉਹ ਰਿਐਕਟ ਕਰਨ ਦਾ ਸੁਭਾਅ ਉਹਨਾਂ ਦਾ ਉਹ ਨਹੀਂ ਸੀਗਾ। ਜੋ ਪੇਸ਼ ਆਇਆ ਤੁਹਾਡੇ ਅੱਗੇ ਉਹ ਬਿਲਕੁਲ ਸਰਾਸਰ ਗਲਤ ਸੀਗਾ, ਪਰ ਹੁਣ ਸਾਰਾ ਮਾਮਲਾ ਸੁਲਝ ਚੁੱਕਿਆ ਆ। ਆਪਸ ਦੇ ਵਿੱਚ ਇਹਨਾਂ ਦੀ ਰਜ਼ਾਮੰਦੀ, ਕਹਿਣ ਦਾ ਭਾਵ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਫਿਰ ਤੋਂ ਦੁਬਾਰਾ ਇੱਕ ਕਿਸਮ ਦਾ ਕਹਿ ਲਵੋ ਕਿ ਪਿਆਰ ਪੈ ਚੁੱਕਾ ਹੈ, ਕਿਉਂਕਿ ਜੇਕਰ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਤੇ ਮੁੱਦਾ ਕਾਫੀ ਗਰਮਾਇਆ ਹੋਇਆ ਸੀਗਾ, ਜਿਸ ਤੋਂ ਬਾਅਦ ਕਈ ਲੋਕ ਕਹਿ ਰਹੇ ਨੇ ਕਿ ਆਪਸ ਦੇ ਵਿੱਚ ਹੁਣ ਕਲਾਕਾਰ ਲੜ ਚੁੱਕੇ ਨੇ, ਪਰ ਦੋਸਤੋ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਹੁਣ ਸਾਰਾ ਜਿਹੜੀ ਗੁੱਥੀ ਹੈ ਉਹ ਸੁਲਝ ਚੁੱਕੀ ਆ ਅਤੇ ਕਿਸੇ ਵੀ ਤਰ੍ਹਾਂ ਦਾ ਹੁਣ ਕੋਈ ਵੀ ਬਿਆਦ ਨਹੀਂ, ਸੌਰੀ ਮਾਫ ਕਰਨਾ, ਜੇਕਰ ਹੋਰ ਇਸ ਵਿਸ਼ੇ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਹੈ ਜਿਹੜਾ ਕਿ ਜਾਂ ਫਿਰ ਕੋਈ ਆਪਸ ਦੇ ਵਿੱਚ ਇਹਨਾਂ ਦੀ ਲੜਾਈ ਹੈ ਉਹ ਅੱਜ ਤੋਂ ਬਾਅਦ ਖਤਮ ਹੋ ਚੁੱਕੀ ਹੈ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।